ਇਹ ਘਟਨਾ ਕਹੀ ਜਾਂਦੀ ਹੈ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੈ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਭਾਵੇਂ ਮਸਕੀਨੀਆਂ ਸ਼ਬਦ ਨਿਮਾਣੇ ਲਈ, ਮਸਕੀਨ ਲਈ ਵਰਤਿਆ ਜਾਂਦਾ ਹੈ, ਪਰ ਜੋ ਸਾਖੀ ਜੋੜ ਦਿੱਤੀ ਗਈ ਸਿਖਾਉਣ ਲਈ ਬਹੁਤ ਕਮਾਲ ਦੀ ਹੈ। ਉਹ ਕਹਿੰਦੇ ਮਸਕੀਨੀਆਂ ਪਹਿਲਵਾਨ ਸੀ ਇੱਕ, ਉਹ ਬੜੀ ਮੱਲਾਂ ਮਾਰਦਾ ਸੀ, ਹਰ ਮੈਦਾਨ ਜਿੱਤ ਲੈਂਦਾ ਸੀ, ਉਹਦੇ ਸਾਹਮਣੇ ਕੋਈ ਪਹਿਲਵਾਨ ਟਿਕ ਨਹੀਂ ਸੀ ਪਾਉਂਦਾ। ਤੇ ਉਹਨੇ ਕਹਿੰਦੇ ਇੱਕ ਐਲਾਨ ਕਰ ਦਿੱਤਾ। ਉਦੋਂ ਬਹੁਤ ਪੈਸਾ ਹੁੰਦਾ ਸੀ ਵੀ ਕਹਿ ਲਓ 100 ਰੁਪਈਆ, ਅੱਜ ਦਾ ਕਰੋੜ ਰੁਪਈਆ ਹੋਵੇ। ਤੇ ਕਹਿੰਦੇ ਉਹਨੇ ਐਲਾਨ ਕਰ ਦਿੱਤਾ ਕਿ ਜੋ ਮੈਨੂੰ ਜਿੱਤ ਜਾਵੇਗਾ ਉਹਨੂੰ 100 ਰੁਪਈਆ ਦਿੱਤਾ ਜਾਵੇਗਾ। ਹੁਣ ਮਸਕੀਨੀਆਂ ਪਹਿਲਵਾਨ ਦੇ ਸਾਹਮਣੇ ਕੌਣ ਆਵੇ, ਕੋਈ ਵੀ ਨਹੀਂ ਸੀ ਟਿਕ ਸਕਦਾ। ਤੇ ਕਹਿੰਦੇ ਇੱਕ ਗੁਰੂ ਕਾ ਸਿੱਖ ਅੱਤ ਦਾ ਗਰੀਬ ਸੀ, ਘਰ 'ਚ ਰੋਟੀ ਖਾਣ ਜੋਗਾ ਪੈਸਾ ਨਹੀਂ ਸੀ, ਤੇ ਉਹਨੇ ਆਪਣੇ ਬੱਚੀ ਦਾ ਵਿਆਹ ਕਰਨਾ ਸੀ। ਉਹਨੂੰ ਵੀ ਬੇਟੀ ਨਾਲ ਬਹੁਤ ਪਿਆਰ ਸੀ, ਵਿਆਹ ਤੇ ਕਰਨਾ। ਹੁਣ ਉਹਨੂੰ ਲੋੜ ਨਹੀਂ ਕਿ ਮੈਨੂੰ 100 ਰੁਪਈਆ ਮਿਲੇ, ਉਹਨੂੰ ਜੇ ਉਦੋਂ ਦਾ 50 ਰੁਪਈਆ ਵੀ ਮਿਲ ਜਾਂਦਾ ਬੇਟੀ ਦਾ ਕਾਰਜ ਕਰ ਲੈਣਾ ਸੀ ਉਹਨੇ। ਤੇ ਹੁਣ ਕੀ ਕਰਾਂ? ਉਹਨੇ ਐਲਾਨ ਸੁਣ ਲਿਆ, ਮਸਕੀਨੀਆਂ ਨੇ ਇਹ ਕਿਹਾ, ਉਹ ਸਾਹਮਣੇ ਪੁੱਜ ਗਿਆ ਤੇ ਮਸਕੀਨੀਆਂ ਦੇ ਸਾਹਮਣੇ ਜਾ ਕੇ ਅਖਾੜੇ 'ਚ ਕਹਿੰਦਾ ਮੈਂ ਲੜਨਾ। ਸਾਰੇ ਲੋਕ ਹੈਰਾਨ ਕਿ ਸੁਕੜਾ ਜਿਹਾ, ਇਹਨੇ ਤੇ ਵੈਸੇ ਹੀ ਮਰ ਜਾਣਾ, ਇਹ ਕਿਸ ਤਰ੍ਹਾਂ ਲੜੇਗਾ? ਲੋਕਾਂ ਨੇ ਬੜਾ ਸਮਝਾਇਆ, ਜਾਨ ਤੋਂ ਹੱਥ ਧੋ ਬੈਠੇਗਾ, ਪਰ ਉਹ ਅੜ ਗਿਆ, ਕਹਿੰਦੇ ਹੋਰ ਕੋਈ ਆਇਆ ਨਹੀਂ ਸੀ। ਤੇ ਹੁਣ ਮਸਕੀਨੀਆਂ ਉਹ ਹੈਰਾਨ ਹੋਇਆ ਤੇ ਜਦ ਲੜਨ ਲੱਗਾ ਨਾ, ਤੇ ਉਹਨੇ ਧੀਰੇ ਜੇ ਪੁੱਛ ਲਿਆ ਕੰਨ ਵਿੱਚ ਕਿ ਵੀਰੇ ਕੋਈ ਤਾਂ ਤੇਰੀ ਮਜਬੂਰੀ ਹੈ, ਨਹੀਂ ਤੇ ਤੂੰ ਜਾਨ ਦਾਅ ਤੇ ਕਿਸ ਤਰ੍ਹਾਂ ਲਗਾ ਸਕਦਾ ਹੈ? ਉਹਨੇ ਕਿਹਾ ਜੀ ਤੂੰ ਲੜ, ਤੈਨੂੰ ਕੀ? ਕਹਿੰਦੇ ਨਹੀਂ ਤੂੰ ਦੱਸ। ਉਹਨੇ ਦੱਸਿਆ ਕਿ ਬੇਟੀ ਦਾ ਵਿਆਹ ਹੈ। ਤੁਸੀਂ ਹੈਰਾਨ ਹੋਵੋਗੇ, ਅੱਜ ਦੇ ਟਾਈਮ ਵਿੱਚ ਹਾਰ ਮੰਨਣੀ ਨਾ, ਹਉਮੈ ਇਤਨੀ ਪ੍ਰਬਲ ਹੈ, ਬੰਦਾ ਪਰਿਵਾਰਾਂ ਦੇ ਪਰਿਵਾਰ ਖਤਮ ਕਰ ਦਿੰਦਾ ਹੈ, ਪਰ ਮੁੱਛ ਦੀ ਲੜਾਈ, ਹਉਮੈ ਦੀ ਲੜਾਈ ਦੁਨੀਆ ਨੂੰ ਜੋੜਦਾ ਹੈ। 10 ਝੂਠ ਬੋਲੇਗਾ ਕਿਸੇ ਤਰ੍ਹਾਂ ਵੀ ਜਿੱਤ ਮੇਰੀ ਹੋਵੇ। ਮਸਕੀਨੀਆਂ ਨੇ ਦੋ ਚਾਰ ਦਾ ਲਾ ਲੋ ਕੇ ਤਰੀਕਾ ਵਰਤ ਕੇ ਤੇ ਆਪਣੀ ਪਿੱਠ ਉਸ ਤੋਂ ਲਵਾ ਲਈ, ਹਾਰ ਮੰਨ ਲਈ। ਕਿਉਂ ਮੰਨ ਲਈ? ਕਿ ਇਹਨੂੰ ਪੈਸਾ ਮਿਲ ਜਾਵੇ, ਗੁਰੂ ਕਾ ਸਿੱਖ ਹੈ, ਇਹਦੀ ਬੱਚੀ ਦਾ ਕਾਰਜ ਹੋ ਜਾਵੇ, ਕਿਉਂਕਿ ਆਪ ਸਿੱਖ ਸੀ। ਹੁਣ ਕਹਿੰਦੇ ਗੁਰੂ ਅਰਜਨ ਦੇਵ ਸਾਹਿਬ ਸਤਿਗੁਰੂ ਜੀ ਨੇ ਮਹਾਨ ਕਿਰਪਾ ਜੋ ਕੀਤੀ, ਜੋ ਕਿਹਾ ਸੁਖੀ ਬਸੈ ਮਸਕੀਨਿਆ ਆਪ ਨਿਵਾਰ ਤਲੇ, ਆਪਣੇ ਆਪ ਨੂੰ ਹਰਵਾ ਕੇ ਵੀ ਕਿਸੇ ਨੂੰ ਜਿੱਤ ਦੇ ਦਿੱਤੀ। ਪਰ ਜਿੱਤਿਆ ਕੌਣ? ਮਸਕੀਨੀਆ ਜਿੱਤ ਗਿਆ, ਜੀਵਨ ਦੀ ਬਾਜੀ ਜਿੱਤ ਗਿਆ, ਅੱਜ ਤੱਕ ਇਤਿਹਾਸ ਵਿੱਚ ਅਮਰ ਹੋ ਗਿਆ। ਭਾਵੇਂ ਸਾਖੀ ਜੋੜੀ ਗਈ ਹੋਵੇ, ਪਰ ਉਹ ਅਮਰ ਹੋ ਗਿਆ, ਕਿਉਂਕਿ ਸੁਖੀ ਬਸੈ ਮਸਕੀਨਿਆ ਆਪ ਨਿਵਾਰ ਤਲੇ, ਨਹੀਂ ਤਾਂ ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਵੱਡੇ ਵੱਡੇ ਅਹੰਕਾਰੀ ਮਿਲ ਗਏ ਮਿੱਟੀ 'ਚ, ਕੋਈ ਜਾਣਦਾ ਹੀ ਨਹੀਂ। ਜਿਮੀ ਪੁੱਛੈ ਅਸਮਾਨ ਖੇਵਟ ਕਿਮ ਗਏ। ਕੀ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ? ਕਹਿੰਦੇ ਜ਼ਮੀਨ ਪੁੱਛਦੀ ਹੈ ਇੱਕ ਦਿਨ ਅਸਮਾਨ ਤੋਂ, ਉਹ ਵੱਡੇ ਵੱਡੇ ਮਲਾਹ ਜਿਹੜੇ ਕਹਿੰਦੇ ਸਨ ਦੁਨੀਆ ਸਾਡੇ ਕਰਕੇ ਚੱਲਦੀ ਹੈ, ਉਹ ਕਿੱਥੇ ਚਲੇ ਗਏ? ਕਹਿੰਦੇ ਜਾਲਣ ਗੋਰਾਂ ਨਾਲ ਗੋਰੀਆਂ ਆਏ, ਉਹ ਸੜ ਗਏ, ਸਾੜ ਦਿੱਤੇ ਗਏ ਜਾਂ ਮਿੱਟੀ 'ਚ ਦਫਨਾ ਦਿੱਤੇ ਗਏ, ਸੁਆਹ ਹੋ ਗਏ, ਮਿੱਟੀ ਹੋ ਗਏ, ਜਿਹੜੇ ਕਹਿੰਦੇ ਸਨ ਸਾਡੇ ਤੋਂ ਬਿਨਾਂ ਦੁਨੀਆ ਨਹੀਂ ਚੱਲ ਸਕਦੀ।